Good morning.
Good morning.
Good morning ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। I hope ਤਾਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। ਸੋ ਅੱਜ ਆਪਾਂ ਵਲੌਗ ਸਟਾਰਟ ਕਰਦੇ ਹਾਂ। ਮੈਂ ਖਾਧਾ ਨਹੀਂ।
ਸੈਂਡਵਿਚ ਤੋਂ।
ਸਾਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਹੈ। ਨੰਨੂ ਦੇਖ ਲਓ ਜੀ ਸਾਡਾ ਖਾਂਦਾ ਪਿਆ ਸੈਂਡਵਿਚ। ਔਰ ਟਾਇਰ ਤਾਂ ਤੁਸੀਂ ਦੇਖ ਹੀ ਲਿਆ ਹੋਣਾ ਕਿ ਟਾਇਰ ਦਾ ਬਹੁਤ ਬੁਰਾ ਹਾਲ ਸੀਗਾ। ਟਾਇਰ ਸਾਨੂੰ ਚੇਂਜ ਕਰਾਉਣਾ ਪਿਆ। ਜਿਹੜੀ ਸਟਿੱਪਣੀ ਸੀ ਉਹੀ ਪਵਾਈ ਫਿਰ ਦੁਬਾਰਾ ਹੁਣ ਨਾ।
ਛੋਟਾ ਟਾਇਰ।
ਉਹ ਛੋਟਾ ਟਾਇਰ ਆ। ਭਾਈ ਦਾ ਮੈਸੇਜ ਆਇਆ।
ਕਿਹਨਾਂ ਦਾ?
ਸੁਨੀਲ ਭਾਈ ਦਾ। ਸੋ ਆਪਾਂ ਇੱਥੇ ਖਾਂਦੇ ਪਏ। ਕਿ ਕਿਹੜਾ ਇਹ ਹਾਂ ਪਿੰਡ?
ਮੰਨੂ ਪਿੰਡ। ਮੰਨੂ ਪਿੰਡ।
ਮੰਨੂ ਪਿੰਡ।
ਮੰਨੂ ਪਿੰਡ। ਹਾਂਜੀ ਜੀ, ਅਸੀਂ ਖਾ ਪੀ ਕੇ ਨਿਕਲ ਚੁੱਕੇ ਆ। ਤੁਸੀਂ ਸੋਚਦੇ ਹੋਵੋਗੇ ਕਿ ਮੂੰਹ ਦੇਖੋ ਲਬੇੜੇ। ਅਸੀਂ ਜਾਣਾ ਸੀਗਾ ਕਿਤੇ, ਤਾਂ ਕਰਕੇ ਸੋ ਅਸੀਂ ਇੱਥੇ ਘਰੋਂ ਜਲਦੀ ਜਲਦੀ ਨਿਕਲ ਆਏ।
ਇਹ ਲਾ ਲਓ।
ਹੈਂ?
ਪਾਪਾ, ਪੈਂਚਰ ਲਾ ਲਓ।
ਪੈਂਚਰ?
ਮੈਂ ਬਣਾਈ ਇੱਥੇ।
ਵਿਕਰਮ, ਪਾਣੀ ਬਹੁਤ ਜ਼ਿਆਦਾ। ਇਹ ਕਿਆ ਦਾ ਪਾਣੀ ਆ? ਵਾਹਿਗੁਰੂ।
ਪਾਣੀ ਬਹੁਤ ਜ਼ਿਆਦਾ ਗਿਆ, ਮੀਂਹ ਵੀ ਪਈ ਜਾਂਦਾ ਹੈ।
ਹੈਂ?
ਪਿੰਡਾਂ 'ਚ ਵੀ ਲਾਂਭੇ ਦਾ ਇੰਨਾ ਪਾਣੀ ਆਇਆ।
ਬਹੁਤ ਜ਼ਿਆਦਾ ਬੁਰਾ ਹਾਲ ਆ। ਬਾਬਾ ਸੁੱਖ ਰੱਖੇ ਸਭ ਪਾਸੇ, ਸਭ ਪਾਸੇ ਤੰਦਰੁਸਤੀ।
ਪਾਣੀ ਦੇ ਤਾਂ ਕਿੱਦਾਂ ਚੋਆ ਜਿਹਾ ਵਿੱਚ ਦੀ ਨਿਕਲਦਾ ਇੱਥੇ।
ਬਹੁਤ ਜ਼ਿਆਦਾ ਪਾਣੀ ਦਾ।
ਹਾਂ, ਤਾਂ ਮੈਂ ਪਹਿਲੀ ਵਾਰੀ ਦੇਖਿਆ
ਸਾਰਿਆਂ ਦੇ, ਕਿਸੇ ਦਾ ਕੋਈ ਨੁਕਸਾਨ ਨਾ ਹੋਵੇ ਜ਼ਿਆਦਾ, ਮਾੜਾ ਮੋਟਾ ਤਾਂ ਬਹੁਤ ਜਾਣਿਆਂ ਦਾ ਹੋ ਗਿਆ ਹੈ। ਜਾਨੀ ਨੁਕਸਾਨ ਨਾ ਹੋਵੇ ਬਸ।
ਬਾਬਾ ਸਭ ਦਾ ਹੀ ਭਲਾ
ਮਾੜਾ ਮੋਟਾ ਤਾਂ ਸਹਿ ਲੈਂਦਾ ਪਾਣੀ ਘਰਾਂ 'ਚ ਵਿਚਾਰੇ ਪਸ਼ੂ ਕਿੱਦੇ ਕਿੱਦੇ ਗਏ। ਹੈਂ?
ਜੀ, ਅਸੀਂ ਪਹੁੰਚ ਚੁੱਕੇ ਹਾਂ ਜੀ ਘਰੇ। ਖਾ ਪੀ ਲਿਆ ਸੀ ਅਸੀਂ ਰਾਹ ਦੇ ਵਿੱਚ ਹੀ। ਸੋ ਹੁਣ ਆਪਾਂ ਪਹੁੰਚ ਚੁੱਕੇ ਹਾਂ ਘਰੇ ਤੇ ਵਿਕਰਮ ਦਾ ਜਿਹੜਾ ਫੋਨ ਆ, ਉਹ ਟੁੱਟ ਚੁੱਕਿਆ ਆ ਸਾਰਾ। ਅਮਨ ਦੀ ਦੇ ਕੋਲੋਂ ਫੋਨ ਟੁੱਟ ਗਿਆ ਸੀਗਾ। ਤੇ ਜਿਹੜੀ ਉਹਨਾਂ ਦੀ ਜਿੱਥੇ ਉਹ ਰੱਖਦੇ ਆ ਫੋਨ, ਉਹਨਾਂ ਦੀ ਜਿਹੜੀ ਬੰਨੀ ਜੀ ਉਹ ਥੋੜ੍ਹੀ ਜਿਹੀ ਮਤਲਬ ਬਹੁਤ ਜ਼ਿਆਦਾ ਵੀ ਉਹ ਹੈਗੀ ਆ, ਤਾਕੀ ਆ ਛੋਟੀ ਜੀ, ਤੇ ਉੱਥੋਂ ਰਾਹ ਵੀ ਲੰਘਣਾ ਥੋੜ੍ਹਾ ਜਿਹਾ ਔਖਾ ਆ, ਤੇ ਉਹ ਸੂਟ ਦੇ ਨਾਲ ਫਸ ਕੇ ਡਿੱਗ ਗਿਆ ਫੋਨ। ਤੇ ਬਾਕੀ ਜਿਹੜਾ ਆਹ ਫੋਨ ਸੀਗਾ, ਇਹ ਮਸਾਂ ਬਚਿਆ ਪਹਿਲਾਂ। ਤੇ ਉਹ ਫੋਨ ਜਦੋਂ ਫਿਰ ਬਾਕੀ ਰਾਤ ਅਸੀਂ 11 ਕੁ ਵਜੇ ਫੋਨ ਚਾਰਜਰ ਲਗਾਇਆ ਤੇ ਦੀਦੀ ਹੁਣਾਂ ਨੇ ਇਹ ਕੰਮ ਸੀਗਾ, ਦੀਦੀ ਹੁਣੀ ਬਾਹਰ ਉੱਠ ਕੇ ਆ ਗਏ ਤੇ ਲੰਘਣ ਲੱਗੇ ਆ, ਜਦੋਂ ਅੰਦਰ ਨੂੰ ਜਾਣ ਲੱਗੇ ਆ, ਲੰਘਣ ਲੱਗਿਆ ਸੂਟ ਦੇ ਨਾਲ ਅਟਕ ਕੇ ਚਾਰਜਰ ਦੀ ਜਿਹੜੀ ਲੀਡ ਸੀਗੀ ਅਟਕ ਕੇ ਨਾਲ ਡਿੱਗ ਗਿਆ। ਸੋ ਨੰਨੂ ਸਾਡੇ ਨੇ ਆਹ ਦੇਖੋ, ਆਹ ਦੇਖੋ ਚੀਜ਼ਾਂ ਖੇਡਦਾ ਲਿਆਂਦਾ ਆਪਣੀਆਂ। ਨਾ ਖੇਡੀ ਕਰ। ਦੋ ਦਿਨ ਬਾਅਦ ਆਏ ਅਸੀਂ ਘਰੇ। ਨੰਨੂ ਖੇਡੀ ਗੱਲ ਆ।
ਨੰਨੂ ਦੇ ਵੱਜਦੀਆਂ ਉਹਦੇ ਉਹਦੇ। ਨੰਨੂ, ਨੰਨੂ ਇਹ ਬਹੁਤ ਮਾਰਦਾ ਤੈਨੂੰ ਹਨਾ? ਮਾਰਦਾ ਨਾ ਤੈਨੂੰ ਇਹ? ਹਾਂ।
ਤੇਰੀ ਗੇਮ ਖੇਡਣ ਵਾਲਾ ਉਹ ਜਿਹੜੀ ਉਹ ਜਿਮ।
ਜਿਮ ਲਾਉਣ ਵਾਲਾ ਜਾਂ ਬਾਕਸਿੰਗ ਕਰ ਰਿਹਾ।
ਏਦਾਂ ਜਿਮ ਲਾਈ। ਏਦਾਂ ਆ ਦੇ।
ਜਾਂ ਕਰ ਖੇਡ ਉਹਦੇ ਨਾਲ।
ਏਦਾਂ।
ਜਾ ਤੈਨੂੰ ਪਾਪਾ ਨੇ ਲੈ ਕੇ ਦਿੱਤਾ।
ਏਦਾਂ।
ਜਾ ਤੈਨੂੰ ਪਾਪਾ ਨੇ ਲੈ ਕੇ ਤੇ ਦਿੱਤੀ।
ਆ ਏਦਾਂ ਖੇਡਿਆ।
ਗਾਇਸ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਆਪਣੇ ਬਲੌਗ ਨੂੰ।
ਕਿੰਨੇ ਗਏ ਮੈਨੂੰ? ਚੁੱਕ ਗਏ ਮੈਨੂੰ।
ਆ ਦੇ ਤੇਰੀ।
ਅੱਛਾ।
ਪਾਪਾ ਲੈ ਕੇ ਨਹੀਂ ਗਏ ਮੈਨੂੰ।
ਲੈ ਕੇ ਨਹੀਂ ਆਏ?
ਪਾਪਾ ਪਾਪਾ ਦੀਦੀ ਆਇਓ।
ਉਹ ਤਾਂ ਮੋਬਾਈਲ ਸਹੀ ਕਰਾਉਣ ਗਏ ਆ।
ਆਉਂਦਿਆਂ ਰਾਜ ਕਹਿੰਦਾ, ਪਾਪਾ ਆਪਾਂ ਫਰੂਟ ਨਹੀਂ ਲੈਣੇ। ਕਹਿੰਦਾ ਆਪਾਂ ਫਰੂਟ ਨਹੀਂ ਲੈਣੇ। ਤੇ ਜਦੋਂ ਰਾਹ 'ਚ ਆਇਆ, ਪਾਪਾ ਕਹਿੰਦੇ ਮੈਂ ਤੇਰੇ ਲਈ ਫਰੂਟ ਆਪੇ ਲੈ ਕੇ ਆਉਂਗਾ। ਨੰਨੂ, ਸਾਰਿਆਂ ਨੂੰ ਹੈਲੋ ਕਰ ਦੋ, ਸਤਿ ਸ਼੍ਰੀ ਅਕਾਲ ਕਰ ਦੋ। ਹੈਂ, ਪੜ੍ਹਾਈ ਲੱਗਾ ਕਰਨ ਜੀ। ਨੰਨੂ ਸਾਡਾ ਪੜ੍ਹਾਈਆਂ ਕਰਦਾ ਆ। ਸੋ ਅਸੀਂ ਹੋ ਜਾਈਏ ਹੁਣ ਫਰੀ। ਅਸੀਂ ਜਾਣਾ ਆ ਹਜੇ ਸਬਜ਼ੀ ਲੈਣ, ਦੁੱਧ ਲੈਣ। ਤੇ ਅਸੀਂ ਵਿਕਰਮ ਤੇ ਜਿਹੜੀ ਬਾਈਕ ਆ ਉਹ ਹੋ ਚੁੱਕੀ ਆ ਸਹੀ। ਹੁਣ ਫੋਨ ਜਿਹੜਾ ਆ ਉਹ ਸਹੀ ਕਰਾਉਣ ਦਿੱਤਾ ਹੋਇਆ। ਸਾਡੀਆਂ ਤੇ ਚੀਜ਼ਾਂ ਖਰਾਬ, ਸਹੀ, ਖਰਾਬ, ਇੱਦਾਂ ਹੀ ਲੱਗਾ ਹੋਇਆ ਆ। ਤੇ ਆਹ ਦੇਖੋ ਗਾਇਸ, ਆਹ ਦੇਖੋ, ਆਹ ਦੇਖੋ ਕਿੰਨਾ ਕੁ ਜ਼ਿਆਦਾ ਬੁਰਾ ਹਾਲ ਆ, ਬਹੁਤ ਹੀ ਜ਼ਿਆਦਾ। ਆਹ ਦੇਖੋ, ਸਲਾਬਾ ਬਹੁਤ ਜ਼ਿਆਦਾ ਪੈ ਗਿਆ ਉੱਧਰ ਵੀ ਸਾਈਡ।
ਹੱਥ ਲਾਈ ਇਹਨਾਂ ਹੱਥ
ਮੈਨੂੰ ਦੇਖੀ, ਉਹ ਦੇਖਿਓ, ਉੱਥੇ ਦੇਖੋ, ਉਹ ਦੇਖੋ ਕਿੰਨਾ, ਉਹ ਦੇਖੋ ਮੰਮਾ ਹਨਾ।
ਉਹ ਕਾਲੇ ਹੁੰਦੇ, ਉਹਨੂੰ ਜੇ ਹੱਥ ਲਾਵਾਂਗੇ।
ਦੇਖਿਓ ਹੱਥ ਲਾ ਕੇ।
ਮੈਂ ਦੇਖਿਆ ਹੀ ਉਹ ਤਾਂ ਕਾਲਾ ਹੋਇਆ।
ਕਾਲੋ ਜੀ ਲੱਗਦੀ ਪਈ ਆ। ਮਤਲਬ ਸਾਡੇ ਇੱਥੇ ਨਾ ਕੋਈ ਪੈਨਸਲ, ਨਾ ਕੋਈ ਪੈਨ, ਨਾ ਮਤਲਬ ਕੋਈ ਨਿਆਣਾ ਸਾਡਾ ਵੀ ਇਦਾਂ ਦਾ ਨਹੀਂ ਹੈਗਾ ਕਿ ਜਿਹੜਾ ਇੱਥੇ ਲਾ ਦੂਗਾ ਚੀਜ਼ਾਂ ਹਨਾ।
ਆਹ ਦੇਖ।
ਉਹੀ ਕਾਲੋ ਲਿੱਥਦੀ ਹੱਥਾਂ ਦੇ ਨਾਲ ਨਾ।
ਆਹ ਦੇ, ਆਹ ਆ ਜਿਹਦਾ ਸੁਰਮਾ ਜਿਹਾ।
ਉਹੀ।
ਪਤਾ ਨੀ ਕੀ ਆ।
ਮੈਂ ਕਹਿੰਦੀ ਫੋਟੋ ਫਿਰ ਉਤਾਰ ਨਾ ਦਈਏ, ਉੱਥੇ ਸਲਾਬ ਪੈਂਦੀ ਪਈ ਹੈ ਨਾ।
ਮੈਨੂੰ ਉਧਰੋਂ ਪਿੱਛੋਂ ਖਾਲੀ ਆ ਨਾ ਸਾਰਾ ਮਕਾਨ ਹੈ। ਜਿੱਧਰ ਮਕਾਨ ਆ।
ਆਹ ਦੇਖੋ ਉੱਪਰਲੀ ਸਾਈਡ ਵੀ।
ਬਹੁਤ ਜ਼ਿਆਦਾ ਕੰਮ ਖਰਾਬ ਆ।
ਬਹੁਤ ਹੀ ਜ਼ਿਆਦਾ ਔਖਾ, ਬਹੁਤ ਜ਼ਿਆਦਾ ਸਲਾਬ ਪਈ ਆ। ਦੇਖੋ ਇੰਨੀ ਜ਼ਿਆਦਾ ਸਲਾਬ ਮੈਂ ਤਾਂ। ਹਾਂਜੀ ਜੀ, ਅਸੀਂ ਹੁਣ ਚੱਲੇ ਆ ਦੁੱਧ ਪੱਤੀ ਲੈਣ। ਮੈਨੂੰ ਚਾਬੀ ਦੇ ਦੋ ਪੁੱਤ। ਅਸੀਂ ਹੁਣ ਚੱਲੇ ਆ, ਗੱਡੀ ਨੂੰ ਲਾ ਦਈਏ ਲੌਕ। ਬਾਹਰ ਪੈਂਦਾ ਪਿਆ ਮੀਂਹ, ਦੇਖੋ ਤੁਸੀਂ।
ਇਹ ਪੈਣ ਲੱਗ ਗਈ।
ਤੇ ਹੈ ਆਹੋ, ਮੀਂਹ ਬੁਰ ਬੁਰ ਜੀ ਪੈਂਦੀ। ਓਏ।
ਪੈਰ ਤਿਲਕ ਗਿਆ।
ਕਹਿੰਦਾ ਮੇਰੇ ਨਾਲ ਮੈਨੂੰ ਕੀ ਹੋਇਆ, ਕੀ ਹੋਇਆ? ਕਿੱਥੇ ਲੱਗੀ, ਕਿੱਥੇ ਲੱਗੀ?
ਉੱਥੇ।
ਕਹਿੰਦਾ ਸੌਂਦਾ ਨੀ ਤੇ
ਦੱਸ, ਸਾਰਿਆਂ ਨੂੰ ਦੱਸ ਦੇ ਕਿੱਥੇ ਲੱਗੀ।
ਵੱਡੇ ਵਾਲਾ।
ਬਾਂਦਰ ਨੇ ਮਾਰ। ਸੱਚੀ ਇਹ ਬਹੁਤ ਸ਼ੈਤਾਨ ਆ। ਆ ਮੈਂ ਕਹਿੰਦੀ ਸਲਾਬ ਜੀ ਜਿਹੜੀ ਨਿਕਲ ਜਾਊਗੀ ਨਾ ਬਾਹਰ ਦੀ। ਚਲੋ ਜੀ, ਹਾਂ, ਉਹ ਏਸੀ ਬੰਦ ਕਰਤਾ ਆਪਾਂ ਸਾਰਾ ਤੇ ਕੁੰਡੇ ਵਗੈਰਾ ਜਿਹੜੇ ਆਪਾਂ ਇਹ ਲਾ ਕੇ ਚੱਲ ਜਾਣੇ ਆ। ਚਲੋ ਚੱਲੀਏ। ਗਾਇਸ, ਆਪਾਂ ਆ ਚੁੱਕੇ ਹਾਂ ਹੁਣ ਨੀਚੇ ਤੇ ਪੌੜੀਆਂ 'ਚ ਪਾਣੀ ਜਿਹੜਾ ਬਹੁਤ ਜ਼ਿਆਦਾ ਰੁਕਿਆ ਪਿਆ ਆ। ਤੇ ਹੁਣ ਆਪਾਂ ਜਾ ਕੇ ਸਮਾਨ ਸਮੂਨ ਲੈ ਆਈਏ ਠੰਡੇ ਠੰਡੇ, ਫਿਰ ਮੁੜ ਕੇ ਬਾਅਦ ਚੋਂ ਹਨੇਰਾ ਹੋ ਜਾਂਦਾ ਆ, ਇਸ ਕਰਕੇ ਫਿਰ ਜਾ ਨਹੀਂ ਹੁੰਦਾ ਹੈਗਾ। ਕਹਿੰਦਾ ਮੰਨੂ ਤੇ ਮੈਨੂੰ ਹਾਸਾ ਫੇਰ ਆ ਗਿਆ। ਨੰਨੂ, ਤੇਰੇ ਲੱਗੀ ਬੜੀ ਜ਼ੋਰ ਦੀ। ਚਲੋ ਜੀ, ਅਸੀਂ ਹੁਣ ਚੱਲੇ ਆ, ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲ, ਬਣੇ ਰਹੋ ਵਲੌਗ ਦੇ ਨਾਲ। ਚਲੀਏ ਜੀ। ਜਿੰਦੇ ਵਗੈਰਾ ਜਿਹੜੇ ਆ ਲੱਗ ਚੁੱਕੇ ਆ ਤੇ ਹੁਣ ਅਸੀਂ ਬਾਹਰ ਆਏ ਆ ਤੇ ਗੱਡੀ ਜਿਹੜੀ ਅਸੀਂ ਕੱਲ ਧੋ ਲਈ ਸੀਗੀ, ਗੱਡੀ ਜਿਹੜੀ ਸਾਡੀ ਸਾਰੀ ਧੋਣ ਵਾਲੀ ਸੀਗੀ, ਆਪਾਂ ਸਾਰੀ ਧੋ ਚੁੱਕੇ ਆ ਗੱਡੀ। ਤੇ ਅੰਦਰੋਂ ਵੀ ਧੋਤੀ ਸੀਗੀ ਨਾ? ਹਾਂ, ਅੰਦਰੋਂ ਵੀ ਧੋਤੀ ਸੀ ਸ਼ਾਇਦ। ਦੇਖੋ ਤਾਂ, ਧੋਤੀ ਹੈ ਨਾ? ਹਾਂ, ਧੋਤੀ ਗੱਡੀ ਕੱਲ। ਅੰਦਰੋਂ ਵੀ ਧੋਤੀ ਗੱਡੀ। ਹੈਂ? ਠੰਡੀ ਲੱਗਦੀ? ਚੱਲ। ਚਲੋ ਜੀ, ਅਸੀਂ ਹੁਣ ਚੱਲੇ ਆਂ। ਨੰਨੂ ਸਾਡਾ ਕਹਿੰਦਾ ਮੈਨੂੰ ਛਾਤਾ ਲੈ ਕੇ ਦਿਓ। नन्नू, छाता चाहिए आपको?
ਨਾ।
ਹਾਂਜੀ, ਹੈਂ? ਕਿੱਥੇ ਮੇਲਾ ਲੱਗਾ? ਉਹ ਮੇਲਾ ਦੇਖਦਾ ਜਾਂਦਾ ਰਹਿੰਦਾ ਨਾ ਉੱਥੇ। ਇੱਧਰ ਹਰਿਆਲੀ, ਹਰਿਆਲੀ, ਹਰਿਆਲੀ ਦੇਖੋ ਕਿੰਨੀ ਸੋਹਣੀ ਸੋਹਣੀ ਆ।
ਹਾਂ, ਮੈਂ ਕਹਿੰਦੀ, ਮੈਂ ਕਿਹਾ ਜਿਹੜੀ ਬੂਟੀ ਜਿਹੀ ਇੱਦਾਂ ਲੱਗਦੀ ਤਾਂ ਮਿਰਚਾਂ ਦੇ ਬੂਟੇ ਹੁੰਦੇ।
ਹਾਂ, ਮਿਰਚਾਂ ਦੇ ਬੂਟੇ ਜਿੱਦਾਂ ਲੱਗਦੇ ਆ ਨਾ, ਏਦਾਂ ਲੱਗਦੇ ਆ ਨਾ। ਹੈਂ? ਕੀ ਹੋਇਆ?
ਭਿੱਜ ਗਏ।
ਭਿੱਜ ਗਿਆ, ਲੈ ਦੱਸ। ਇਹ ਇੱਕ ਭਿੱਜ ਜਾਂਦਾ ਬੜੀ ਜਲਦੀ। ਮਮਾ, ਇੱਧਰ ਖੜੋ, ਇੱਧਰ, ਇੱਥੇ ਖੜੋ, ਤੁਹਾਡੀ ਫੋਟੋ ਖਿੱਚਦੀ ਦੋਨਾਂ ਜਣਿਆਂ ਦੀ। ਨੰਨੂ, ਜਾ ਦਾਦੀ ਨਾਲ, ਦਾਦੀ ਨਾਲ ਜਾ।
ਆ ਗਿਆ? ਭਿੱਜਿਆ ਤੇ ਨਹੀਂ? ਨਹੀਂ? ਚਲੀਏ ਫਿਰ?
ਚਲੋ। ਚਲੋ ਜੀ, ਨੰਨੂ ਦੀ ਤੇ ਮੰਮਾ ਦੀ ਆਪਾਂ ਫੋਟੋ ਕਲਿੱਕ ਕਰ ਦਿੱਤੀ ਆ ਵਲੌਗ ਚੱਲਦੇ ਚ ਹੀ। ਸੋ ਹੁਣ ਆਪਾਂ ਜਾਂਦੇ ਪਏ ਆ।
ਹਾਂਜੀ।
ਕਿਰਨ ਬਾਲਾ ਤੇ ਮੈਂ।
ਘਰੇ ਖੜਾ ਮੈਂ। ਕਿਹਦਾ ਨਾਂ ਹੈ?
ਉੱਥੇ ਸੱਪ ਆ ਗਿਆ।
ਉਹ ਲੈ ਤਾਂ ਕੋਈ ਦੋਸਤ ਕਹਿੰਦਾ ਖਰਿਆ ਕੀ ਉਹ ਕੀ
ਹੈਂ?
ਅਸੀਂ ਚੱਲੇ ਫੇਰ।
ਰਹਿਣ ਦੋ ਮੰਮਾ, ਆ ਜਾਓ, ਇਹਨੂੰ ਜਾ ਲੈਣ ਦਿਓ। ਅਸੀਂ ਚੱਲੇ।
ਆ ਜਾ।
ਆ ਜਾ, ਆ ਜਾ, ਚੱਲ।
ਭੱਜ ਕੇ, ਭੱਜ
ਆ ਗਿਆ, ਆ ਗਿਆ, ਆ ਗਿਆ, ਆ ਗਿਆ। ਅਸੀਂ ਰਾਹ ਦੇ ਵਿੱਚ ਏਦਾਂ ਸ਼ਰਾਰਤਾਂ ਕਰਦੇ ਜਾਈਦੀਆਂ, ਜਿੱਦਾਂ ਨਾ ਨਿਆਣੇ ਹੋਈਦਾ। ਇਹਦੇ ਨਾਲ ਸਾਨੂੰ ਏਦਾਂ ਹੀ ਚੱਲਣਾ ਪੈਂਦਾ।
ਜਿੱਦਾਂ ਕੋਈ ਚੀਜ਼ ਸੜਦੀ ਹੁੰਦੀ। ਚੱਲ।
ਆਹ ਦੇਖੋ ਇੱਧਰ ਛੱਪੜ, ਛੱਪੜ, ਛੱਪੜ। ਕਰਤਾਰਪੁਰ ਤੁਹਾਨੂੰ ਪਤਾ ਲੱਗਾ ਕਿ ਉਹ ਆ ਗਿਆ ਸੀਗਾ, ਮਗਰਮੱਛ ਆ ਗਿਆ ਸੀ?
ਕਹਿੰਦੇ ਕਿੱਦਾਂ ਹੀ ਸੀ।
ਦੱਸਿਓ ਵੀ ਤੁਹਾਨੂੰ ਕਿਹਨੂੰ ਕਿਹਨੂੰ ਪਤਾ ਆ ਮਗਰਮੱਛ ਆ ਗਿਆ। ਸੋ ਪਹਿਲਾਂ ਆਪਾਂ ਹੁਣ ਪਹੁੰਚ ਜਾਈਏ।
ਇਹ ਪਾਣੀ ਪੂਣੀ ਚ ਰੁੜ ਕੇ ਆ ਗਿਆ। ਕਹਿੰਦੇ ਹੈਗਾ ਵੀ ਕਿੱਦਾਂ ਹੀ ਸੀ।
ਆਹੋ।
ਏਦਾਂ ਹੀ ਡਰ ਲੱਗਦਾ।
ਅਸੀਂ ਏਦਾਂ ਹੀ ਸੈਰ ਸੂਰ ਕਰਦੇ ਚੱਲ ਜਾਣਾ ਤੇ ਪਹੁੰਚ ਕੇ ਫਿਰ ਆਪਾਂ ਸਮਾਨ ਸਮੂਨ ਲੈ ਕੇ ਫਿਰ ਆਪਾਂ ਘਰੇ ਆ ਜਾਣਾ ਵਾਪਸੀ। ਫਿਰ ਆਪਾਂ ਤੁਹਾਡੇ ਨਾਲ ਕਰਦੇ ਆਂ ਗੱਲ। ਕਹਿੰਦਾ ਚੱਪਲ।
ਚੱਪਲ ਕਿੱਥੇ?
ਕਿਹਦੀ ਆ? ਇਹ ਕਿਹਦੀ ਆ?
ਕਿਸੇ ਦੀ ਚੱਪਲ ਟੁੱਟ ਗਈ ਆ।
ਕਿਹਦੀ ਆ ਚੱਪਲ ਨੰਨੂ?
ਪਤਾ ਨਹੀਂ ਕਿਹਦਾ, ਕਿਹਦਾ ਪਤਾ।
ਆ ਗਈ ਜੀ ਟ੍ਰੇਨ, ਟ੍ਰੇਨ ਆ ਗਈ, ਟ੍ਰੇਨ, ਟ੍ਰੇਨ, ਟ੍ਰੇਨ। ਕਹਿੰਦਾ ਪਾਪਾ ਪਲੀਜ਼ ਟ੍ਰੇਨ ਚ ਲੈ ਜਾਓ। ਆਹ ਦੇਖੋ ਜੀ ਟ੍ਰੇਨ ਜਾਂਦੀ। ਆਹ ਦੇਖੋ ਕਿੱਦਾਂ ਬੋਲਦਾ। ਹਾਂਜੀ ਜੀ, ਲੱਗੇ ਆਪਾਂ ਸਬਜ਼ੀ ਲੈਣ। ਸਬਜ਼ੀ ਕਾਹਦੀ ਲੈਣੀ ਆ? ਕੀ ਬਣਾਉਣਾ? ਗੋਭੀ ਤਾਂ ਹੋਣੀ ਨਹੀਂ ਮੈਨੂੰ ਲੱਗਦਾ। ਗੋਭੀ। ਇਹ ਕੀ ਆ? ਆਹ ਬਣਾ ਲਈਏ।
ਉਹ ਖਾਣੀ।
ਜਿਹੜੀ ਉਦਣ ਅਮਨ ਦੀ ਕੇ ਘਰੇ ਖਾਧੀ ਸੀਗੀ, ਉਹ ਕਿਹੜੀ ਸਬਜ਼ੀ ਸੀਗੀ?
ਕਿਹੜੀ?
ਜਿਹੜੀ ਉਦਣ ਖਾਧੀ ਸੀਗੀ, ਪਤਾ ਨਹੀਂ ਕਿਹੜੀ, ਕਹਿੰਦੇ ਆਹ ਸਵਾਦ ਬਣਦੀ ਆ।
ਉਹ ਤਾਂ ਉਹ ਸੀ ਜਿਹੜਾ ਹੁੰਦਾ ਆ, ਬੜੀਆਂ ਜਿਹੀਆਂ ਦਾ ਭੂਤਾ, ਨਿਊਟਰੀ ਦਾ।
ਉਹ ਤਾਂ ਨਿਊਟਰੀ ਆ। ਆਹ ਦੇਖੋ ਜੀ train, train, train. Wow, wow, so beautiful. ਹੈਂ? ਹੋਰ ਆਪਾਂ ਜਾਣਾ ਥੋੜਾ। ਸੋਹਣੀ ਲੱਗਦੀ ਨਾ? ਮੰਮੀ ਕਹਿੰਦੇ ਲੰਗਰ ਧੱਕੇ ਨਾਲ ਹੀ। ਮੰਮੀ ਧੱਕੇ ਨਾਲ। ਚਲੋ, ਅਸੀਂ ਲੰਗਰ ਖਾਣ ਚੱਲੇ ਆਂ ਜੀ।
ਕੀ ਪ੍ਰੋਗਰਾਮ?
ਭਾਈ, ਇੱਥੇ ਕੀ ਪ੍ਰੋਗਰਾਮ ਆ? ਹਾਂਜੀ ਜੀ, ਅਸੀਂ ਸਬਜ਼ੀਆਂ ਜਿਹੜੀਆਂ ਲੈ ਆਏ ਆਂ, ਸਬਜ਼ੀਆਂ, ਦੁੱਧ, ਖੰਡ, ਪੱਤੀ।
ਹਾਂ, ਆਪਣੇ ਪਲਾਟ 'ਚ ਵੀ ਲੱਗੇ ਹੋਣੇ ਆ ਅਮਰੂਦ।
ਇਹ ਗਾਹਾਂ ਨੂੰ
ਗਏ ਨਹੀਂ ਸੀ ਪਲਾਟ 'ਚ, ਸਾਡੇ ਤੋਂ ਜਾ ਨਹੀਂ ਹੋਇਆ। ਅਸੀਂ ਜਾਣਾ ਸੀ ਪਲਾਟ ਦੇ ਵਿੱਚ, ਸੋ ਸਾਡੇ ਤੋਂ ਪਲਾਟ 'ਚ ਜਾ ਹੀ ਨਹੀਂ ਹੋਇਆ।
ਨੰਨੂ ਆ ਗਿਆ।
ਵਿਕਰਮ ਹਜੇ ਵਿਚਾਰੇ ਆਪਣਾ ਫੋਨ ਹੀ ਠੀਕ ਕਰਾਈ ਜਾਂਦੇ ਆ, ਉਹਨਾਂ ਨੂੰ ਬਹੁਤ ਟਾਈਮ ਲੱਗ ਜਾਣਾ।
ਫੋਨ ਹੋਊਗਾ।
ਤੇ ਹੋਰ ਬਾਕੀ ਆਪਾਂ ਜਾਂਦੇ ਪਏ ਆ ਘਰੇ, ਘਰੇ ਜਾ ਕੇ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ।
ਚੱਲ ਨੰਨੂ ਛੇਤੀ।
ਉਹ ਝੰਡੇ ਲੱਗੇ ਆ ਨਾ, ਝੰਡੇ ਲੱਗੇ। ਨੰਨੂ ਫੇਰ ਕਰ ਜੈ ਸ਼੍ਰੀ ਰਾਮ। ਵਾਹ ਜੀ ਵਾਹ। ਸਾਡੇ ਨਾਲੋਂ ਦੇਖ ਲਓ, ਸਾਡਾ ਨੰਨੂ ਇੰਨਾ ਜ਼ਿਆਦਾ ਸਿਆਣਾ ਹੈ ਨਾ ਕਿ ਦੇਖ ਲਓ ਝੰਡੇ ਲੱਗੇ ਹੋਏ ਆ ਆਪਣੇ ਪੰਜਾਬ ਦੇ।
ਉਹਨੂੰ ਪਤਾ ਹੈ ਵੀ ਇਹ ਸਾਡੇ ਜੈ ਸ਼੍ਰੀ ਰਾਮ ਜੀ ਹੈਗਾ ਹੈ ਨਾ। ਉਹ ਝੰਡਾ ਦੇਖ ਕੇ ਕਹਿੰਦਾ ਪੀਲਾ ਜਿਹਾ।
ਬਹੁਤ ਸਿਆਣਾ ਮੇਰਾ ਪੁੱਤ ਵੀ ਨਿੱਕਾ ਜਿਹਾ। ਜਦੋਂ ਕੋਈ ਗੁਰਦੁਆਰਾ ਸਾਹਿਬ ਲੰਘਦਾ ਉਦੋਂ ਵਾਹਿਗੁਰੂ, ਜੇ ਕੋਈ ਮੰਦਿਰ ਲੰਘਦਾ ਜੈ ਮਾਤਾ ਦੀ।
ਮੈਂ ਕਿਹਾ ਪਤਾ ਕੀ ਕਹੀ ਜਾਂਦਾ ਜੈ ਸ਼੍ਰੀ ਰਾਮ।
ਉਹ ਦੇਖ ਲੈਣਾ ਇਹਨੇ, ਉਹ ਤਾਂ ਕਰਕੇ ਕਰਦਾ। ਬਹੁਤ ਸਿਆਣਾ ਨੰਨੂ ਸਾਡਾ। ਕਹਿੰਦਾ ਘਰ ਮੇਰਾ। ਨੰਨੂ, ਤੂੰ ਕਿਸੇ ਤੋਂ ਖਾ ਖੂ ਲੈਣੀ ਆ, ਅਸੀਂ ਭੱਜ ਜਾਣਾ।
ਆਹ ਘਰ ਮੇਰਾ।
ਅਸੀਂ ਭੱਜ ਜਾਣਾ, ਤੂੰ ਖਾ ਲੈਣੀ ਆ ਕਿਸੇ ਨਾ ਕਿਸੇ ਕੋਲੋਂ।
ਮੈਂ ਕਹਿਣਾ ਆ ਜਿਹੜਾ ਘਰ ਵਾਲਾ।
ਚੱਲ ਕਹਿੰਦਾ।
ਨਹੀਂ, ਆਹ ਤਾਂ ਕਬੂਤਰ।
ਨੰਨੂ, ਉਹਦੇ ਕਬੂਤਰ, ਉਹਦੇ ਕਬੂਤਰ, ਉਹਦੇ ਕਬੂਤਰ।
ਥੱਲੇ। ਉੱਡ ਗਿਆ। ਡਰ ਗਿਆ। ਮੈਂ ਡਰ ਗਿਆ।
ਆਹ ਡੋਡੋ ਨੰਨੂ, ਆਹ ਨਿੰਨਾ ਜਿਹਾ ਡੋਡੋ। ਹੈਲੋ ਡੋਡੋ। ਉਹਨੂੰ ਪਤਾ ਲੱਗ ਗਿਆ ਵੀ ਇਹ ਡੇਲੀ ਲੰਘਣ ਵਾਲੇ, ਇਹਨਾਂ ਨੂੰ ਨਹੀਂ ਮੈਂ ਬੋਲਣਾ ਹੁਣ। ਆਹੋ। ਨਹੀਂ ਤਾਂ ਜਿੱਦਣ ਇਹਨੇ ਸਾਨੂੰ ਪਹਿਲਾ ਦਿਨ ਦੇਖਿਆ ਨਾ, ਉਦਣ ਇੰਨਾ ਕੁ ਜ਼ਿਆਦਾ ਇਹ ਕੁਸਕਦਾ ਸੀ
ਉੱਪਰ। ਰੌਲਾ ਪਾਉਂਦਾ, ਥੱਕ ਜਾਂਦਾ।
ਆਹੋ। ਨਹੀਂ ਨਹੀਂ, ਜਲਦੀ ਆ ਜਾ। ਚਲੋ ਜੀ। ਹਾਂਜੀ ਜੀ, ਅਸੀਂ ਪਹੁੰਚ ਚੁੱਕੇ ਹਾਂ ਘਰੇ। ਘਰੇ ਆਣ ਕੇ ਹੁਣ ਅਸੀਂ ਸਬਜ਼ੀ ਪਾਣੀ ਦਾ ਕਰਨਾ, ਦਾਲ ਪਾਣੀ ਸਬਜ਼ੀ ਜੋ ਲਟਰਮ ਪਟਰਮ ਅਟਰਮ ਸ਼ਟਰਮ।
ਚੱਲ ਮਾਂ।
ਪਹੁੰਚ ਚੁੱਕੇ ਹਾਂ ਜੀ ਘਰੇ। ਹੋ ਔਖਾ। ਹੈਂ? ਕੀ? ਉਹ ਮੇਰਾ ਸ਼ੈਤਾਨ ਦੇਖ ਲਓ ਮੰਮਾ ਕਿੱਡਾ, ਆਪਦੀ ਦੇਖ ਲਓ ਚੀਜ਼ ਇਹਨੇ ਲੈ ਲਈ। ਹੁਣ ਮੈਨੂੰ ਕਹਿੰਦਾ ਮੇਰਾ ਮਾਜਾ ਵੀ ਪੀਣਾ ਮੈਂ।
ਮੇਰਾ ਵਾ। ਮੰਜਾ ਲਾਵਾਂ।
ਉਹ ਡਾਲੀਏ ਫੇਰ ਹੀ ਕੱਟ ਵੱਢਦੇ ਆ ਕੁਛ ਨਾ ਕੁਛ। ਪਾਣੀ ਦਵਾਂ ਮੰਮੀ? ਸੋ ਅਸੀਂ ਹੁਣ ਪੀਈਏ ਪਾਣੀ। ਹੈਂ? ਕੀ?
ਇਹ ਤਾਂ ਬਾਹਲਾ ਹੀ ਔਖਾ ਮੁੰਡਾ। ਦਿੰਨੀ ਆ। ਹਾਂਜੀ, ਅੱਜ ਲੱਗੀ ਆ ਜੀ ਸਾਡੇ ਘਰੇ ਬਣਨ ਅਰਬੀ। ਅਰਬੀ ਪੰਜਾਂ ਦੀਆਂ ਮਿਰਚਾਂ ਦੇਖ ਲਓ ਕਿੰਨੀਆਂ ਕੁ ਦਿੱਤੀਆਂ।
ਸਬਜ਼ੀ ਉਹ ਤਾਂ ਉੱਦੇ ਪਾਉਂਦੇ ਹੁੰਦੇ।
ਉਹੀ।
ਤੈਨੂੰ ਕਹਿਤਾ ਹੋਣਾ ਨਾ ਪਤਾ ਨਹੀਂ।
ਨੰਨੂ, ਤੁਸੀਂ ਐਪਲ ਖਾ ਲਓ, ਅਸੀਂ ਆਪੇ ਹੀ ਬਣਾ ਲੈਣੀ ਸਬਜ਼ੀ।
ਤੂੰ ਆਪਣੀ ਚੀਜ਼ੀ ਖਾ ਲਾ ਨਾ।
ਮੈਂ ਦੁੱਧ ਦੁੱਧ ਉਬਾਲ ਲਵਾਂ। ਹਨਾ?
ਇੱਕ ਪੈਕਟ ਜਿਹੜਾ ਮੁੰਡੇ ਦਾ ਵੱਖਰਾ ਕਰ ਲਈ, ਦੂਜਾ ਉੱਦਾਂ ਵਾੜ ਕੇ।
ਹਾਂ, ਉਹ ਦੂਜਾ ਉੱਦਾਂ ਵਾੜ ਕੇ ਰੱਖ ਲੈਣਾ।
ਜਿਹੜਾ ਪਹਿਲਾਂ ਤਾਂ ਉਹ ਵੀ ਵਾੜ ਲਈ। ਪਿਆ ਨਾ?
ਹਾਂ, ਉਹ ਪਿਆ। ਮੈਂ ਬਾਲ ਲਵਾਂ ਦੁੱਧ ਤੇ ਬੋਤਲਾਂ ਜਿਹੜੀਆਂ ਪਾਣੀ ਦੀਆਂ ਭਰ ਕੇ ਰੱਖ ਲਈਏ। ਲਾਈਟ ਦਾ ਜਿਹੜਾ ਕੋਈ ਭਰੋਸਾ ਨਹੀਂ, ਕੁਝ ਪਤਾ ਨਹੀਂ ਆ। ਤੇ ਸਾਨੂੰ 2 ਦਿਨ ਹੋ ਗਿਆ ਗਏ ਨੂੰ, ਅੱਜ ਤੀਜੇ ਦਿਨ ਘਰੇ ਆਏ ਤੇ ਤੀਜੇ ਦਿਨ ਆਣ ਕੇ ਘਰੇ ਸ਼ਾਂਤੀ। ਨੰਨੂ ਨਾ ਪੁੱਤ, ਤੀਜੇ ਦਿਨ ਘਰ ਆਣ ਕੇ ਸ਼ਾਂਤੀ ਜਿਹੀ ਮਿਲੀ ਆ, ਪਰ ਲੱਗਦਾ ਸੁੰਨਾ ਪਿਆ ਘਰ ਸਾਡਾ। ਸੋ ਗਾਇਸ, ਮੈਂ ਦੁੱਧ ਦੁੱਧ ਉਬਾਲ ਲਵਾਂ ਤੇ ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲਬਾਤ। ਬਣੇ ਰਹੋ ਵਲੌਗ ਦੇ ਨਾਲ।
ਦੋ ਵਾਰੀ ਬਾਅਦ ਵਾਲਣਾ ਪੈਣਾ।
ਹਾਂ ਗਾਇਸ, ਅਸੀਂ ਜਿਹੜਾ ਦੁੱਧ ਰੱਖ ਕੇ ਗਏ ਸੀਗੇ ਘਰੇ, ਦੁੱਧ ਜਿਹੜਾ ਹੋ ਚੁੱਕਿਆ ਖਰਾਬ ਤੇ ਇਹ ਹੁਣ ਆਪਾਂ ਉਬਾਲ ਕੇ ਥੋੜਾ ਜਿਹਾ ਬਣ ਜਾਣਾ ਪਨੀਰ। ਪਨੀਰ ਇਹ ਅਸੀਂ ਖਾ ਲੈਣਾ। ਇਹਦੀ ਸਬਜ਼ੀ ਤਾਂ ਕੀ ਬਣਨੀ ਆ। ਇੱਧਰ ਦੇਖੋ, ਦਹੀਂ ਦੇ ਟੱਕ ਚਾੜਿਆ ਇਹਨੇ। ਨਾ, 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 ਨਾ। ਤੇ ਇਹਨੂੰ ਆ ਗਈ ਉਬਾਲਾ। ਹੈਂ? ਅੱਛਾ, ਵਲੌਗ 'ਚ ਦਿਖਾਵਾਂ ਤੁਹਾਨੂੰ। ਆ ਦੇਖੋ ਗਾਇਸ, ਨੰਨੂ ਸਾਡਾ। ਕਹਿੰਦਾ ਵਲੌਗ ਦਿਖਾਓ ਮੈਨੂੰ। ਸੋ ਅਸੀਂ ਲੱਗੇ ਹਾਂ ਹੁਣ ਆਪ ਬਣਾ ਕੇ ਪੀਣ। ਪਹਿਲਾਂ ਤਾਂ ਅਸੀਂ ਪਹਿਲਾਂ ਤਾਂ ਇਹ ਮੈਂ ਸਾਰੇ ਦੁੱਧ ਲੱਗੀ ਸੀਗੀ ਉਬਾਲਣ, ਮੈਂ ਕਿਹਾ ਚੱਲ ਨਹੀਂ ਖਰਾਬ ਹੋਇਆ ਹੋਊਗਾ, ਪਰ ਜਦ ਦੇਖਿਆ ਖਰਾਬ ਆ।
ਵੱਖਰਾ ਹੀ ਵਾੜਨਾ ਦੇਖਣਾ।
ਦੋਵਾਂ ਗਲਾਸੀਆਂ 'ਚ ਭਰ ਕੇ ਅਸੀਂ ਪੀ ਲੈਣਾ। ਔਖਾ ਹੀ ਆ। ਇਹ ਤਾਂ ਲਾਈਟ ਲੂਟ ਦਾ ਕਰਕੇ ਆ।
ਆ ਦੇ ਦਹੀਂ ਦੇ ਸਿਰ ਮਾਰਦਾ।
ਮੰਨੂ ਨਾ ਕਰ।
ਉੱਤੇ।
ਲਓ ਜੀ, ਨੰਨੂ ਨੇ ਕੋਲਡ ਡਰਿੰਕ ਖੋਲ੍ਹ ਲਈ ਆ ਜੀ। ਦੱਸੋ, ਤੁਸੀਂ ਦੱਸ ਦਿਓ। ਨੰਨੂ ਨੇ ਕੋਲਡ ਡਰਿੰਕ ਖੋਲ੍ਹ ਲਈ ਆ ਜੀ। ਨੰਨੂ ਲੱਗਾ ਜੀ ਕੋਲਡ ਡਰਿੰਕ ਪੀਣ। ਇਹ ਮੈਨੂੰ ਫੋਨ ਨਹੀਂ ਸੀ ਦਿੰਦਾ, ਸੋ ਇਸ ਕਰਕੇ ਇਹਨੂੰ। ਇੱਧਰ ਮੈਂ ਭਾਂਡੇ ਵਗੈਰਾ ਧੋ ਲਏ ਆ ਸਾਰੇ। ਤੇ ਇੱਥੇ ਤੜਕਾ ਲੱਗਣ ਡਿਆ। ਤੜਕਾ ਲੱਗਦਾ ਅੱਜ ਅਰਬੀ ਨੂੰ। ਅਰਬੀ ਬਣਦੀ ਪਈ ਆ। ਹੈਂ? ਹੋਰ। ਸੋ ਮੈਂ ਅੱਜ ਇਹ ਵਾਲਾ ਤੇਲ ਜਿਹੜਾ ਹੈ ਸਿਰ ਤੇ ਲਗਾਵਾਂਗੀ। ਠੰਡਾ ਠੰਡਾ ਕੂਲ ਕੂਲ ਤੇਲ, ਠੰਡਾ ਠੰਡਾ ਕੂਲ ਕੂਲ ਤੇਲ। ਇਹ ਵਧੀਆ ਨਵਰਤਨ, ਨਵਰਤਨ ਤੇਲ ਆ, ਨਵਰਤਨ। ਸੋ ਅੱਜ ਸਾਡਾ ਕੰਮ ਬਹੁਤ ਜ਼ਿਆਦਾ ਪਿਆ ਹੋਇਆ। ਹਜੇ ਜਿਹੜੀ ਸਬਜ਼ੀ ਆ ਉਹ ਬਣਾਉਣ ਵਾਲੀ ਪਈ ਆ, ਸੌਰੀ, ਬਣਦੀ ਪਈ ਆ ਹਜੇ ਤਾਂ। ਹਾਏ ਰੱਬਾ। ਹੋਰ? ਮੰਮੀ ਲੱਗੇ ਆ ਹੁਣ ਆਟਾ ਗੁੰਨਣ। ਸਿਰ ਬਹੁਤ ਜ਼ਿਆਦਾ ਦਰਦ ਹੁੰਦਾ ਪਿਆ।
ਭਾਂਡੇ ਵਿੱਚ ਪਏ ਪਰ ਉਹ ਦੁੱਧ ਇੱਥੇ ਨਾ ਰੱਖ, ਡੋਲ੍ਹਣਾ ਤੂੰ।
ਓਏ, ਮੈਨੂੰ ਫੜਾ ਦੇ। ਆਹ ਡਰੰਮੀ ਅੱਗੇ ਕਾਹਤੋਂ ਨਹੀਂ ਕੀਤੀ?
ਉਹ ਵਿੱਚੋਂ ਕੱਢਿਆ ਮੈਂ ਸਾਰੇ।
ਅੱਛਾ। ਸੋ ਇਹ ਸਬਜ਼ੀ ਜਿਹੜੀ ਅਰਬੀ ਦੀ, ਇਹਨੂੰ ਬਾਰ-ਬਾਰ ਹਿਲਾਈ ਜਾਂਦੀ ਪਈ, ਕਿਉਂਕਿ ਸਾਡੀ ਜਿਹੜੀ ਕੜਾਹੀ ਹੈ ਨਾ, ਇਹਦੇ ਨੀਚੇ ਵਾਲੀ ਸਾਈਡ ਜਿਹੜੀ ਹੈ ਬਹੁਤ ਪਤਲੀ ਆ। ਕਾਹਦੀ? ਗੈਸ ਦੀ। ਚਲੋ ਜੀ, ਬਣ ਜਾਵੇ ਸਾਡੀ ਅਰਬੀ ਤੇ ਤੜਕਾ ਲੱਗਾ ਲੱਗਣ। ਅੱਛਾ। ਹਾਂਜੀ ਜੀ, ਬਣਨ ਡਈ ਆ ਰੋਟੀ। ਸ਼ਾਮ ਦੇ ਵੱਜ ਗਏ ਆ 6 ਤੇ 6, ਚੱਲ 6, ਰੋਟੀ 6 ਦੀ ਤੇ 6 ਵੱਜ ਚੁੱਕੇ ਆ। ਮਨਵੀਰ ਸਾਡਾ ਬਹੁਤ ਦੁਖੀ ਕਰਦਾ, ਇੰਨਾ ਕੁ ਅੱਜ ਜ਼ਿਆਦਾ ਦੁਖੀ ਕਰਦਾ ਪਿਆ ਨਾ ਇਹ, ਮੈਂ ਤਾਂ ਚਪੇੜਾਂ ਮਾਰਨੀਆਂ ਹੁਣ, ਦੇਖੀ ਜਾਇਓ। ਬਾਹਰ ਭੂਤ ਆ। ਚੱਪਲ ਪਾ ਕੇ ਆ, ਚੱਪਲ ਪਾ ਕੇ ਆ, ਚੱਪਲ ਪਾ, ਚੱਲ ਚੱਪਲ ਪਾ। ਕੀ?
ਚੱਪਲ ਪਾ ਕੇ ਆ। ਨੰਨੂ ਸਾਡਾ ਕਹਿੰਦਾ ਕਿ ਮੈਂ ਬਾਹਰ ਜਾਣਾ। ਓਹੋ ਵਾਓ, ਮੌਸਮ ਬਹੁਤ ਵਧੀਆ ਬਾਹਰ, ਠੰਡੀ ਠੰਡੀ ਹਵਾ, ਠੰਡਾ। ਹੋਰ ਮੀਂਹ ਹਟ ਗਿਆ, ਆਜੋ ਬਾਹਰ ਆਜੋ। ਮੈਂ ਕਿਹਾ ਥੋੜਾ ਜਿਹਾ ਬਾਹਰ ਘੁੰਮਦੇ ਆ। ਆਹ ਦੇਖੋ, ਇੱਧਰਲੀ ਸਾਈਡ ਜਿਹੜੀ ਬੰਨੀ ਆ, ਉਹ ਟੁੱਟ ਚੁੱਕੀ ਆ। ਆਹ ਦੇਖੋ, ਔਰ ਸਾਰੀਆਂ ਹੀ ਇੱਟਾਂ ਉੱਟਾਂ ਸਭ ਕੁਛ। ਇੱਧਰ ਦੇਖੋ। ਸੋ ਹੁਣ ਹੈ ਅੰਮਾ, ਉਹ ਤਾਂ ਸਾਰੀ ਟੁੱਟ ਗਈ ਬਾਹਰ ਹਨਾ। ਹੁਣ ਉਧਰਲੀ ਸਾਈਡ, ਹੁਣ ਉਧਰਲੀ ਸਾਈਡ ਉਹ ਵੀ ਨਹੀਂ ਆ, ਮਤਲਬ ਇਹਦੇ ਚ ਇੰਨਾ ਜ਼ਿਆਦਾ ਵਿਰਲ ਪਿਆ ਨਾ। ਤੁਹਾਨੂੰ ਦਿਖਾਉਣੀ ਆ ਗਾਇਸ, ਆ ਜਾਓ ਬਾਹਰ। ਆਹ ਦੇਖੋ, ਨਹੀਂ ਨਹੀਂ, ਤੁਸੀਂ ਨਹੀਂ ਆਣਾ। ਆਹ ਦੇਖੋ, ਡਰ ਲੱਗਦਾ ਇੱਧਰ ਨੂੰ। ਇੱਥੋਂ ਮਿੱਟੀ ਦੇਖੋ, ਦੋ ਦੋ ਮਤਲਬ ਸਾਈਡਾਂ ਦਾ ਇੱਥੋਂ ਕੁ ਫਾਸਲਾ ਉੱਥੇ ਕੁ ਤੱਕ। ਉਹ ਦੇਖੋ, ਉਹਦਾ ਕੋਈ ਪਤਾ ਨਹੀਂ ਕਿਹੜੇ ਟਾਈਮ ਥੱਲੇ ਜਾਣ ਡਿੱਗ ਜਾਵੇ। ਇੱਥੋਂ ਗੱਡੀ ਕੱਢਣੀ ਵੀ ਬਹੁਤ ਔਖੀ ਹੋ ਗਈ ਆ ਹੁਣ ਇਸ ਟਾਈਮ। Dangerous, dangerous. ਮੈਂ ਇੱਧਰ ਫਸਟ ਟਾਈਮ ਆਈ ਆ ਬਾਹਰ ਨੂੰ, ਉੱਦਾਂ ਇੱਧਰਲੀ ਸਾਈਡ ਮੈਂ ਤਾਂ ਆਉਂਦੀ ਨਹੀਂ ਹੁੰਦੀ। ਨੰਨੂ ਨਾ ਕਰ। ਸੋ ਆਪਾਂ ਬਾਹਰ ਥੋੜਾ ਕੁ ਟਾਈਮ ਘੁੰਮ ਲਈਏ, ਫਿਰ ਆਪਾਂ ਚੱਲ ਜਾਣਾ ਅੰਦਰ, ਕੋਠੇ ਤੇ ਚੱਲ ਜਾਣਾ। ਫਿਰ ਕੋਠੇ ਤੇ ਜਾ ਕੇ ਥੋੜਾ ਕੁ ਟਾਈਮ ਸੌਣਾ ਮੈਂ, ਸੌਂ ਕੇ ਫਿਰ। ਕਿਉਂ, ਕੀ ਹੋਇਆ? ਟਾਇਰ ਕਹਿੰਦਾ ਪੈਂਚਰ ਹੋ ਗਿਆ। ਕਹਿੰਦਾ ਬੋਗ ਬਾਊ, ਮੇਰਾ ਟਾਇਰ ਪੈਂਚਰ ਹੋ ਗਿਆ। ਬਸ ਸਹੀ ਹੋ ਗਿਆ, ਸਹੀ ਕਰਤਾ ਤੁਸੀਂ। Thank you.
Thank you.
<laughs> Thank you. ਚਲੋ ਗਾਇਸ, ਹੁਣ ਆਪਾਂ ਚੱਲੇ ਅੰਦਰ। ਇਹਨੂੰ ਰਹਿਣ ਦੋ ਬਾਹਰ ਹੀ। ਹੈ ਅੰਮਾ, ਉੱਥੇ ਇੰਨਾ ਕੁ ਜ਼ਿਆਦਾ ਫਾਸਲਾ ਆ ਗਿਆ ਨਾ।
ਉਹਦੇ ਵਿੱਚ ਜਿਹੜਾ ਹੁਣ ਹੋਵੇ, ਉਹ ਭਾਰ ਨਾਲ ਇੱਟਾਂ ਵੀ ਡਿੱਗੀ ਜਾਣੀਆਂ ਜਿਹੜੀਆਂ ਗਲੀ ਵਾਲੀ।
ਜਿਹੜੀਆਂ ਅਗਲੀ ਗਲੀ ਵਾਲੀਆਂ ਹਨਾ।
ਹਾਂ, ਇਹ ਥੱਲੇ ਡਿੱਗੀ ਜਾਣੀ ਗਾਂਹ ਤੋਂ ਬਾਅਦ ਟੁੱਟੀ।
ਹਾਂ।
ਮਾੜਾ ਜਿਹਾ ਕੋਈ ਵੀ ਚੀਜ਼ ਹੋਈ ਭਾਰ ਦੀ, ਇਹ ਡਿੱਗੀ ਜਾਣੀ। ਨਹੀਂ ਸਹੀ ਨਹੀਂ ਆ, ਭਾਰ ਨਹੀਂ ਨਾ ਸਹੀ।
ਸੇਬ ਪੁੱਤ ਤੂੰ ਖਾ ਲਿਆ ਸੀਗਾ? ਸੇਬ ਸੀਗਾ, ਅਸੀਂ ਸੇਬ ਲੈ ਕੇ ਆਏ ਤੇ ਸੇਬ ਉਹ ਜਿਹੜਾ ਖਰਾਬ ਗਲਿਆ ਨਿਕਲਿਆ ਸੇਬ। ਖਾ ਲਿਆ ਸੀਗਾ।
ਆ ਵੀ ਸਿੱਟਣੇ ਆ ਬਾਹਰ।
ਆ ਜਾਓ ਬਾਹਰ ਹੀ।
ਰੋਟੀਆਂ ਲਾਉਣੀਆਂ ਹੁਣ, ਮੈਂ ਗੈਸ ਬੰਦ ਕਰ।
ਚਲੋ ਜੀ। ਹਾਂਜੀ ਜੀ, ਆ ਜਿਹੜੇ ਚੌਲ ਸੀਗੇ ਖਰਾਬ ਹੋ ਗਏ ਆ, ਇਸ ਕਰਕੇ। ਨੰਨੂ ਸਾਡਾ ਇੱਧਰ, ਇਹਦੀਆਂ ਦੀਦੀਆਂ ਬਣ ਗਈਆਂ, ਇਹਦੀਆਂ ਫਰੈਂਡਸ ਬਣ ਗਈਆਂ ਇੱਧਰ। ਹੈ ਨੰਨੂ, ਨਿੱਕੀਆਂ ਨਿੱਕੀਆਂ।
ਆਹੋ, ਆਹ। ਦੀਦੀਆਂ ਕਿੱਥੇ? ਆਹੋ, ਦੀਦੀਆਂ ਦੀ। ਮੀਂਹ ਆ ਗਿਆ ਫੇਰ। ਮੈਨੂੰ ਲੱਗਦਾ ਨਹੀਂ ਵੀ ਮੀਂਹ ਹੁਣ ਹਟੂਗਾ, ਇਹ ਲੱਗਦਾ ਇੱਦਾਂ ਹੀ ਪੈਣਾ। ਆਟਾ ਕਿੱਦਾਂ ਖਰਾਬ ਹੁੰਦਾ ਸਾਡਾ। ਪਰ ਖਾ ਜਾਂਦੇ ਮੈਨੂੰ ਲੱਗਦੇ ਜਾਨਵਰ। ਮੈਂ ਇੱਥੇ ਰੋਜ਼ ਰੋਜ਼ ਰੱਖਦੀ, ਹੁੰਦਾ ਹੀ ਨਹੀਂ।
ਖਾ ਜਾਂਦੇ। ਇੱਕ ਨਾ ਇਹਨਾਂ ਲਈ ਉਹ ਲੈ ਕੇ ਆਉਂਦੇ ਆ।
ਉਹ ਜਿਹੜਾ ਕੁੰਡਾ ਜਿਹਾ।
ਉਹ ਲੈ ਕੇ ਆਵਾਂਗੇ ਇਹਨਾਂ ਲਈ।
ਕਿਹੜਾ?
ਕੋਈ ਇਹਨਾਂ ਲਈ ਨਾ ਕੋਈ ਚੀਜ਼ ਰੱਖਣ ਲਈ ਲੈ ਕੇ ਆਵਾਂਗੇ ਇੱਥੇ। ਚੱਲ ਮੰਨੂ।
ਪਰੇ ਹੋ ਕੇ ਇੱਧਰ, ਮੈਂ ਸਿੱਟਾਂ
ਤੁਸੀਂ ਦੇਖੀ ਉਹ ਜਾ ਕੇ ਉਹ ਕੰਧ ਦੇਖੀ?
ਪਾਪਾ, ਪਿੱਛੇ ਪਿੱਛੇ ਬਾਤ ਅੱਗਾ।
ਕੰਧ ਦੇਖਿਓ ਜਾ ਕੇ ਉੱਧਰ। ਇੱਥੇ, ਇੱਥੇ, ਇੱਥੇ ਨਹੀਂ। ਇੱਥੇ ਨਾ ਖੜੇ ਹੋ। ਉਧਰ ਦੀ ਜਾ ਕੇ ਉਧਰ ਦੀ ਦੇਖੋ। ਉਹੀ ਉਧਰ। ਹਾਂ, ਉਹੀ ਹੁਣ ਤਾਂ ਗੱਡੀ। ਆ ਜਾਓ, ਆ ਜਾਓ ਅੰਦਰ, ਮੀਂਹ ਆ ਗਿਆ ਬਹੁਤ ਜ਼ਿਆਦਾ। ਫੇਰ ਬੈਕ ਕਰਨੀ ਪੈਣੀ ਆ। ਚਲੋ ਜੀ, ਅਸੀਂ ਆ ਗਏ ਹਾਂ ਜੀ ਅੰਦਰ। ਬਾਹਰ ਬਹੁਤ ਜ਼ਿਆਦਾ ਮੀਂਹ ਆ ਗਿਆ ਆ। ਭਾਂਡੇ ਧੋ ਕੇ ਫਿਰ ਆਪਾਂ ਚੱਲੇ ਹਾਂ ਕੋਠੇ ਤੇ। ਕੋਠੇ ਤੇ ਜਾ ਕੇ ਫਿਰ ਆਪਾਂ ਰੈਸਟ ਥੋੜ੍ਹੀ ਕਰਨੀ ਆ।